ਅੱਜ ਕੀ ਨਾ ਮੋਰਕਾ ਨਾ ਕੀ ਹੋਇਆ ਕੋਈ ਕੌਣ ਸੀ ਮੁੰਡਾ ਕੀ ਹੋਇਆ ਕੀ ਮੇਰਾ ਨਾਮ ਬਲਕਰਨਾ ਜੀ ਮੇਰਾ ਭਤੀਜਾ ਸੀ ਕੀ ਨਾਮ ਸੀ ਤੇ ਹਰਪ੍ਰੀਤ ਸਿੰਘ ਸੀ ਉਹਦਾ ਨਾਮ ਉਹ ਉਮਰ ਸੀ ਕਿੰਨੀ ਉਹ ਉਮਰ ਜੀ 23 ਸਾਲ ਦੀ ਸੀ ਜੀ ਉਹਦਾ ਕੀ ਹੈ ਉਹ ਨਾਲ ਜੀ ਘਰੋਂ ਆਇਆਗਾ ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ ਨਾਲ ਡੈਡੀ ਮੈਂ ਘਰੋਂ ਨਾਲ ਕੁਸ ਖਾ ਕੇ ਆਣਾ ਅੱਡੇ ਤੋਂ ਉਹ ਘਰੋਂ ਅੱਡੇ ਤੋਂ ਖਾਣ ਲੱਗਾ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ ਟੋਕੇ ਸੀ ਜੀ ਉਹਨਾਂ ਕੋਲੇ ਕੌਣ ਵਰਤੀ ਸਾਰੀ ਜਿੱਥੋਂ ਕਿੰਨੀ ਨਾਮ ਹੈ ਕੀ ਕੰਮ ਕਰਦਾ ਸੀ ਕੰਮਤਾ ਇਹੋ ਲੇਬਰ ਦਾ ਕਰਦਾ ਕਿਤੇ ਪੱਥਰ ਚੱਕਾਂ ਜਾਵਰ ਦੇ ਕਿਤੇ ਪੱਲੇਦਾਰੀ ਕਰਦਾ ਸੀ ਜੀ ਕੀ ਕਾਰਨ ਸੀਗੀ ਕੀ ਕਰ ਤਾ ਉਹ ਮਾਰਿਆ ਉਹਨਾਂ ਨੇ ਕੋਈ ਕਾਰਨ ਦਾ ਪਤਾ ਨਹੀਂ ਮੁੰਡਾ ਤਾਂ ਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ ਕਦੇ ਵੀ ਲੜਿਆ ਨਹੀਂ ਸੀ ਮੁੰਡਾ ਨੇ ਜਿਨ੍ਹਾਂ ਨੇ ਮਾਰਿਆ ਉਹ ਪਿੰਡ ਦੇ ਹੀ ਸੀਗੇ ਹਾਂ ਪਿੰਡ ਦੇ ਹੀ ਸੀਗੇ ਦੋ ਮੁੰਡੇ ਸੀਗੇ ਜੀ ਪਹਿਲਾਂ ਕਦੇ ਕੋਈ ਗੱਲ ਬਾਤ ਨਹੀਂ ਕਦੇ ਨਹੀਂ ਜੀ ਕਦੇ ਨਹੀਂ ਕੋਈ ਵੀ ਗੱਲ ਬਾਤ ਕਦੇ ਨਹੀਂ ਹੋਈ ਜੀ ਕਿੰਨੀ ਉਮਰ ਸੀ ਮੁੰਡੇ ਦੀ ਜਿਹੜੀ 23 ਸਾਲਾਂ ਦਾ ਸੀ 23 24 ਸਾਲਾਂ ਦਾ ਸੀ ਕਿੰਨੇ ਭੈਣ ਭਰਾ ਤੇ ਕਿੰਨੇ ਦੋ ਭੈਣ ਭਰਾ ਸੀਗੇ ਜੀ ਇਕੱਲੇ-ਕੱਲਾ ਮੁੰਡਾ ਸੀਗਾ ਜੀ ਭੈਣ ਵਿਆਹੀ ਸੀਗੀ 15 ਦਿਨ ਹੋ ਗਏ ਸੀ ਇਹ ਵਿਆਹ ਤੋਂ ਮੁੰਡਾ ਨਹੀਂ ਜਾਣ ਮਾਰਿਆ ਸੀ। ਉਸਕੀ ਤਾਂ ਕੀ ਮੰਗਤੀ ਕਰਦੇ ਸੀ ਜੀ? ਜੀ ਪਰਸਨ ਬਾਈ 13 ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ। ਇੱਥੋਂ ਫਿਰ ਸਾ ਅਸੀਂ ਕਾਲ ਸੀ ਸਾਨੂੰ ਬੰਦੇ ਦੀ ਲੋੜ ਸੀ ਬਚਾਉਣਾ ਸੀ ਬੰਦਾ ਜੀ। ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਅਰਜੈਂਸੀ 'ਚ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਕਿੰਨੇ ਕ ਵਜੇ ਦੀ ਕੱਢਣਾ ਇਹ ਕਦੋਂ ਹਮਲਾ ਕੀਤਾ ਸੀ? ਇਹ ਹੈਗੀ ਆ ਜੀ ਸਾਢੇ 8:00 9:00 ਦੀ ਬਸ ਇੱਥੇ। ਕੋਈ ਪਾਕਿस्तानी ਰਿੰਦਸਤਾਨੀ ਸੀ ਕੋਈ ਆ? ਨਹੀਂ ਨਹੀਂ ਕੋਈ ਰਿੰਦਸਤਾਨੀ ਲੜਾਈ ਨਹੀਂ ਕਰੇ ਮੁੰਡਾ ਜੀ। ਕਦੇ ਵੀ ਕਿਸੇ ਨਾਲ ਨਹੀਂ।